ਪਤਾ ਹੈ, ਪਰ ਹੁਣ ਉਹਨਾਂ ਦਾ ਹੱਥ ਕਹਿੰਦੇ ਸਾਡਾ ਉਹਦੇ ਤਗੜੇ ਆਏ ਨਹੀਂ ਸਾਡੇ, ਕਹਿੰਦੇ ਅਸੀਂ ਬਰਾਬਰ।
ਦਰਮਿਆਨ ਐ ਪਹਿਲਵਾਨਾਂ ਦਰਮਿਆਨ ਸੈਮੀ ਫਾਈਨਲ। ਹੈਲੋ, ਹਾਂਜੀ, ਤੇ ਕਹਿੰਦੇ ਜਿਹੜੇ ਦੇ ਮੱਲਾਂ ਦੇ ਨਿੱਕੂ ਵਾਲੀ ਧਰਤੀ ਤੇ ਪਹੁੰਚੇ ਹੈ। ਚੱਲਦੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ। ਦੇਖਦੇ ਆ ਕੌਣ ਜਿੱਤਦਾ ਤੇ ਕੌਣ ਹਾਰਦਾ। ਕਹਿੰਦਾ ਮੈਗੀ ਨਾਲ ਕਦੋਂ ਪਹਿਲਵਾਨ ਲੱਗਦੇ, ਉਹ ਮਿੱਤਰ ਜਹਾਜ਼ਾਂ ਨੂੰ ਨੀ ਰੋੜੇ ਲੱਗਦੇ। ਉਹ ਕਦੇ ਨਾ ਪੜਾਕੂ ਮੂਹਰੇ ਆਏ ਡਿਗਰੀ ਆ ਚੱਲਦਾ। ਹਾਂਜੀ, ਆ ਚੋਰਾਂ ਮੂਹਰੇ ਅੜਦੇ ਆ ਜਾਂਦੇ ਸੋਹਣਿਆ। ਉਹ ਮਾਵਾਂ ਦੀ ਤੇ ਛਾਤੀ ਵਿੱਚੋਂ ਵੇਂਦੀ ਦਲੇਰੀ। ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਹਾਂਜੀ, ਹੋ ਗਿਆ ਜੀ ਫੈਸਲਾ, ਹੋ ਗਿਆ। ਹਾਂਜੀ, ਹਾਂਜੀ, ਵਧੀਆ ਕੁਸ਼ਤੀ, ਸੈਮੀ ਫਾਈਨਲ ਦੀ ਕੁਸ਼ਤੀ ਇਸ ਸਮੇਂ ਉਹ ਭਾਈ ਚੌਕੀਦਾਰ ਆ ਜਾ। ਹਾਂਜੀ, ਚੌਕੀਦਾਰ ਜੀ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਆ ਜਾਣ। ਸੈਮੀ ਫਾਈਨਲ ਕੁਸ਼ਤੀ ਕਿ ਕਰਦੇ ਹੋ ਸਿਆਣੇ ਗੱਲਾਂ ਕਦੇ ਵੀ ਕੱਟੀਏ ਆ, ਉਹ ਪੈ ਜਾਵੇ ਜੇ ਲੋੜ ਯਾਰਾਂ ਆਪਾਂ ਪਾਸਾ ਵੱਟੀਏ ਆ। ਘਰ ਵਾਲੀ ਦਾ ਪਿਆਰ ਕਦੇ ਵੰਡੀਏ ਨਾ ਹੋਰਾਂ ਨੂੰ, ਉਹ ਧੀਆਂ ਭੈਣਾਂ ਸਾਂਝੀਆਂ ਕਦੇ ਨਾ ਪਰਖੀਏ ਤੋਰਾਂ ਨੂੰ। ਗੱਲ ਸੋਹਣੇ ਜਮਾਨ ਦੀ ਜ਼ਰੂਰ ਮਿੱਤਰੋ, ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਟ ਦੀ, ਨਾ ਰੰਗੀ ਦੇ ਸੰਧੂਰ ਮਿੱਤਰੋ। ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਟ ਦੀ, ਨਾ ਰੰਗੀ ਦੇ ਸੰਧੂਰ ਮਿੱਤਰੋ। ਉਧਰਲੇ ਪਾਸੇ ਕਹਿੰਦੇ ਦੇਖਦੇ ਆ ਕਿਹੜਾ ਮੱਲ ਜਿੱਤਦਾ ਤੇ ਕਿਹੜਾ ਹਾਰਦਾ। ਅੱਜ ਨਿੱਕੂਵਾਲ ਦੇ ਛਿੰਝ ਗਰਾਊਂਡ ਦੇ ਵਿੱਚ ਐ ਕਹਿੰਦੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਉਹਦੇ ਢੋਲੀ ਵੀਰਾਂ ਦਾ ਵੀ ਧੰਨਵਾਦ ਹੈ, ਹੈਲੋ ਜੀ, ਅਗਲੀ ਕੁਸ਼ਤੀ ਸਤੀਸ਼ ਚੰਡੀਗੜ੍ਹ ਸਾਡੀ ਕਪੂਰਥਲਾ। ਉਧਰ ਸਾਡੇ ਭਰਾ ਪੰਮੂ ਨਿੱਕੂਵਾਲ ਉਹਨਾਂ ਦੀ ਪੰਜ ਸੌ ਰੁਪਏ ਦੇ ਵੱਡੇ ਮਾਨ ਗੂਗਲ ਪੇ ਕਰਦੇ ਆ। ਪੰਮੂ ਨਿੱਕੂਵਾਲ ਸਾਡੇ ਵੀਰ ਪੁੱਜਦੇ ਕਰਦੇ ਆ। ਹਾਂਜੀ, ਚੱਲਦਾ ਹੋਇਆ ਜੁੱਧ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ, ਇਹਨਾਂ ਗੱਭਰੂਆਂ ਦਰਮਿਆਨ ਕਿ ਦਸ਼ਮੇਸ਼ ਗੁਰੂ ਨੇ ਪਾ ਦਿੱਤਾ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਾਡਾ ਪੰਜਾਬ ਆਉਂਦਾ, ਗੱਲ ਚੱਲਦੀ ਗੱਲ ਕੁਰਬਾਨੀਆਂ ਦੀ। ਹਾਂਜੀ, ਹੋ ਗਿਆ ਜੀ, ਫੈਸਲਾ ਹੋ ਗਿਆ। ਕਹਿੰਦਾ ਪਹਿਲੇ ਨੰਬਰ ਤੇ ਸਾਡਾ ਪੰਜਾਬ ਆਉਂਦਾ, ਗੱਲ ਚੱਲਦੀ ਗੱਲ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਕ ਪਾਈ, ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਹਾਂਜੀ, ਹੋ ਗਈ ਜੀ ਕੁਸ਼ਤੀ, ਹੋ ਗਈ, ਫੈਸਲਾ ਹੋ ਗਿਆ ਜੀ। ਸਾਹਮਣੇ ਉਧਰ ਸਾਡੇ ਪ੍ਰਦੀਪ ਭਾਜੀ ਲੋਧੀਪੁਰ ਤੋਂ ਪੰਜ ਸੌ ਰੁਪਏ ਦੇ ਵੱਡੇ ਮਾਣ ਪੰਜਾਬੀ ਬੋਲ ਮਾਂ ਬੋਲੀ ਤੋਂ ਖੁਸ਼ ਹੋ ਕੇ ਪੁੱਜਦੇ ਕਰਦੇ ਆ, ਤਹਿ ਦਿਲੋਂ ਧੰਨਵਾਦ ਹੈ। ਕਹਿੰਦੇ ਸਪੈਸ਼ਲ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਗੱਭਰੂਆਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ ਹੈ। ਕਹਿੰਦਾ ਜਦੋਂ ਧੀ ਲਾਵੇ ਫੋਨ ਯਾਰ ਬੰਦੂਕ ਤੇ ਲੁੱਕਦੀ, ਉਹ ਛੇਤੀ ਛੇਤੀ ਵਿਆਹ ਲੋ, ਜਾਪਦੀ ਨਾ ਸੁੱਖ ਦੀ। ਹੁਣ ਸਭ ਨੂੰ ਕਹਿਣਾ ਪੈਣਾ ਜੇ ਕਿਤੇ ਮੁੰਡਾ ਹੋ ਜਾਵੇ, ਉਹ ਰਾਤੀ ਦੁੱਧ ਚ ਗਿਰਨੀ ਡਿੱਗ ਪਈ, ਸਾਰਾ ਟੱਬਰ ਬੇਹੋਸ਼ ਪਿਆ, ਤਾਂ ਵੀ ਦੁੱਧ ਚ ਗਿਰਨੀ ਡਿੱਗ ਪਈ। ਜਮਾਂ ਸ਼ਰਮਾਂ ਲਹਿ ਗਈਆਂ ਨੇ, ਤਾਂ ਹੀ ਤਾਂ ਦਿਲ ਕਰਦਾ ਖੱਟੇ ਕੋਟਲੇ ਵਾਲਿਆ, ਉਹ ਹੀਰਾ ਅੱਜ ਵੀ ਰਹਿ ਗਿਆ। ਸਪੈਸ਼ਲ ਕੁਸ਼ਤੀ ਚੱਲਦੀ ਹੋਈ ਤੇ ਅੱਜ ਦੇਖਦੇ ਆ ਵੀ ਕਿਹੜਾ ਮੱਲ ਜਿੱਤਦਾ ਤੇ ਕਿਹੜਾ ਹਾਰਦਾ ਮੇਰੇ ਬੱਚੇ ਤੋਂ। ਜਦੋਂ ਕੌਣ ਕਿਹਦੀਆਂ ਅੱਖਾਂ ਦੇ ਵਿੱਚ ਕਿੰਨਾ ਰੜਕੂ, ਅੱਜ ਪਿੰਡ ਕਬਜ਼ੇ ਦੀ ਜਾਲੀ ਵਾਂਗੂ ਡਾਂਗ ਵਰਤੂ, ਡਾਂਗ ਵਰਤੂ। ਅੱਜ ਦੇਖਦੇ ਆ ਕਿਹੜਾ ਮੱਲ ਕਿਹੜਾ ਮੱਲ ਜਿੱਤਦਾ ਤੇ ਕਿਹੜਾ ਹਾਰਦਾ। ਉਹ ਪਹਿਲੀ ਭੱਜ ਤੁਰਿਆ ਜਿੰਦੇ ਬੋਲ। ਉਧਰ ਫਾਈਨਲ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ। ਐਨ ਕਹਿੰਦੇ ਜ਼ੋਰ ਪੂਰਾ ਲੱਗਿਆ ਹੋਇਆ ਹੈ, ਜਾਨ ਪੂਰੀ ਲੱਗੀ ਹੋਈ ਹੈ। ਦੇਖਦੇ ਆ ਵੀ ਅੱਜ ਬਣਦਾ ਕੀ ਹੈ। ਕਿ ਇਹੀ ਸੂਰਜਾਂ ਨੂੰ ਕਰਦੇ ਨੇ ਟਿੱਚਰਾਂ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ, ਉਹ ਹੌਲੀ ਹੌਲੀ ਦੇਖੀ ਰਚਨਾਲੀਆਂ ਕਾਲੀਆਂ ਜੋ ਰਾਤਾਂ ਬੱਲਿਆ। ਕਹਿੰਦੇ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ, ਹਾਲੇ ਤਾਂ ਸ਼ੁਰੂਆਤਾਂ ਬੱਲਿਆ। ਐਨ ਕਹਿੰਦੇ ਦਰਮਿਆਨ, ਇਹਨਾਂ ਗੱਭਰੂਆਂ ਦਰਮਿਆਨ, ਇਹਨਾਂ। ਹਾਂਜੀ, ਕਮੀਆਂ ਗਰਾਰੀਆਂ ਦੇ ਔਰ ਨਹੀਂ ਔਰ ਰੀਸਾਂ। ਐਨ ਕਹਿੰਦੇ ਜ਼ੋਰ ਪੂਰਾ ਲੱਗਿਆ ਹੋਇਆ ਹੈ, ਜਾਨ ਪੂਰੀ ਲੱਗੀ ਹੋਈ ਹੈ। ਕਹਿੰਦੇ ਫੋਨ ਸਹੇਲੀ ਤੋਂ ਮੰਗਵਾ, ਸਹੁਰੇ ਵਾਲੀ ਜੇਬ ਚ ਪਾਈਏ ਨਾ, ਗੋਲੀ ਭੋਗ ਤੇ ਬੱਕਰਾ ਕਦੇ ਵੀ ਰੱਜ ਕੇ ਖਾਈਏ ਨਾ। ਸੱਪ ਨਿਓਲਾ ਸ਼ੇਰ ਕਿਸੇ ਤੋਂ ਝੋਟੇ ਨੀ ਸ਼ੇਰਾ, ਤੇ ਜੱਟ ਤੇ ਜੀਟਰ ਪਹਿਲੀ ਸੈਲਫ ਤੇ ਤੁਰਦੇ ਨੀ ਸ਼ੇਰਾ, ਤੇ ਜੱਟ ਤੇ ਜੀਟਰ। ਹਾਂਜੀ, ਕੋਈ ਗੱਲ ਨਹੀਂ ਜੀ, ਚੱਲ ਲੱਗਦੇ ਹੋ, ਛਡਾ ਦੇ ਜੀ ਥੋੜ੍ਹਾ ਵਾਹ। ਹਾਂਜੀ, ਐਨ ਕਹਿੰਦੇ ਜਾਨ ਪੂਰੀ ਲੱਗੀ ਹੋਈ ਹੈ, ਜਾਨ ਦੋਨੋਂ ਪਹਿਲਵਾਨਾਂ ਦੀ ਪੂਰੀ ਲੱਗੀ ਹੋਈ ਹੈ। ਦੇਖਦੇ ਆ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ। ਕਹਿੰਦਾ ਗੁੱਡੀ ਚੜ੍ਹੀ ਹੋਵੇ ਕਿਸੇ ਦੀ, ਕਿੱਥੇ ਲੋਕੀ ਜਾਂਦੇ ਨੇ, ਉਹ ਤੇਰੀਆਂ ਗੱਲਾਂ ਮੇਰੇ ਕੋਲ ਪੰਜਾਰੀ ਕਿੱਥੇ ਬੁੱਲਾਂ ਤੇ ਜਾਂਦੇ ਹਰਦੇ ਨੇ। ਉਹ ਦਾਤੀ ਨੂੰ ਇੱਕ ਪਾਸੇ ਦੁਨੀਆ ਨੂੰ ਦੰਦੇ ਦੋਨੋਂ ਪਾਸੇ ਨੇ, ਦਾਤੀ ਨੂੰ ਇੱਕ ਪਾਸੇ ਦੁਨੀਆ ਨੂੰ ਦੰਦੇ ਦੋਨੋਂ ਪਾਸੇ ਨੇ। ਐਨ ਕਹਿੰਦੇ ਅੱਜ ਨਿੱਕੂਵਾਲ ਦਾ ਛਿੰਝ ਗਰਾਊਂਡ ਚੱਲਦੀ ਹੋਈ ਫਾਈਨਲ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ, ਇਹਨਾਂ ਗੱਭਰੂਆਂ ਦਰਮਿਆਨ ਹੈ। ਉਧਰ ਸਾਡੇ ਜੋਗੀ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਸਵੇਰ ਤੋਂ ਸੇਵਾ ਨਿਭਾਈ ਹੈ। ਉਧਰ ਪਹਿਲਵਾਨ ਪੰਡਤ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਲਵ ਭਰਾ ਦਾ ਵੀ ਤਹਿ ਦਿਲੋਂ ਧੰਨਵਾਦ। ਥੋੜੇ ਦੂਰ ਤੋਂ ਨਾਲ ਕਿਤੇ ਮੇਰੇ ਉੱਪਰੇ ਚੜਿਆ। ਕਹਿੰਦਾ ਮੋਢੇ ਤੇ ਜਵਾਨੀ ਪੂਰੀ ਚੜੀ ਹੋਈ ਹੈ, ਉਹ ਜਾਣਦੇ ਗਰਾਰੀ ਜਿਨ੍ਹਾਂ ਨਾਲ ਅੜੀ ਹੋਈ ਹੈ, ਪਤਾ ਨਹੀਂ ਉਹ ਹਿੱਕ ਵਿੱਚ ਅੰਨੇ ਹੇਰਦਾ, ਉਹ ਸੈਣੀ ਨਵੀਆਂ ਗਰਾਰੀਆਂ ਦੇ ਦੰਦੇ ਭੋਰਦਾ, ਉਹ ਪੰਡਤ ਨਵੀਆਂ ਗਰਾਰੀਆਂ ਦੇ ਦੰਦੇ ਭੋਰਦਾ। ਨਹੀਂ ਉਹ ਰੀਸਾਂ
ਹੈਲੋ, ਫਾਈਨਲ ਕੁਸ਼ਤੀ ਅਜੀਤ ਚੰਡੀਗੜ੍ਹ, ਅਲੀ ਚੰਡੀਗੜ੍ਹ ਦੀ ਬਹੁਤ ਵਧੀਆ ਕੁਸ਼ਤੀ ਹੈ।
ਐਨ।
ਰੈਫਰੀ ਨੂੰ ਬੇਨਤੀ ਹੈ ਕਿ ਪੂਰੀ ਜੱਜਮੈਂਟ ਕਰਨੀ, ਘੋਲ ਸਵਾ ਪੇਚ ਦਾ ਹੋਣਾ, ਪੂਰੀ ਜੱਜਮੈਂਟ ਕਰਨੀ।
ਹਾਂਜੀ, ਉਧਰ ਹਲੇ ਕੁਝ ਨਹੀਂ ਹੋਇਆ, ਹਲੇ ਕੁਝ ਨਹੀਂ ਹੋਇਆ ਰੈਫਰੀ ਜੀ, ਹਲੇ ਹਲੇ ਕੁਝ ਨਹੀਂ ਹੋਇਆ, ਕਿਉਂਕਿ ਦੋਨੋਂ ਮਾਲਾਂ ਕੋਈ ਮਿੱਟੀ ਦੇਖਿਆ ਢਾਉਣੇ ਨਹੀਂ ਹੈਗੇ। ਜਾਨ ਪੂਰੀ ਲੱਗੀ ਹੋਈ ਹੈ। ਐਨ ਕਹਿੰਦੇ ਗੱਲਬਾਤ ਸ਼ੇਰਾ ਹੋ ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਤੇ।
ਫਾਈਨਲ ਕੁਸ਼ਤੀ ਚੱਲ ਰਹੀ, ਬੜੇ ਆਰਾਮ ਨਾਲ ਦੇਖੋ, ਰੌਲਾ ਬਹੁਤ ਪਿਆ। ਮੇਲ ਦਾ ਹਿਸਾਬ ਲਾ ਲਓ ਵੀ ਇੰਨਾ ਕਦੇ ਵੀ ਨਾ ਪਿਆ, ਇੰਨਾ ਰੌਲਾ ਕਦੇ ਵੀ ਨਾ ਪਿਆ।
ਹਾਂਜੀ
ਪਹਿਲਵਾਨ।
ਹਾਂਜੀ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਉਧਰ ਦੇਖਦੇ ਆ, ਹਲੇ ਕੋਈ ਨਹੀਂ ਹੋਇਆ। ਨਹੀਂ ਜੀ ਨਹੀਂ, ਹਲੇ ਕੋਈ ਫੈਸਲਾ ਨਹੀਂ ਹੋਇਆ, ਨਹੀਂ ਹੋਇਆ ਫੈਸਲਾ, ਨਹੀਂ ਹੋਇਆ, ਨਹੀਂ ਹੋਇਆ ਫੈਸਲਾ। ਕਿਉਂਕਿ ਵੀਰੇ ਉਧਰ ਦੇਖਦੇ ਆ, ਆ ਫੈਸਲਾ ਹੋ ਗਿਆ, ਉਹ ਫੈਸਲਾ ਹੋ ਗਿਆ, ਪਹਿਲਵਾਨ ਜੇਤੂ ਕਰਾਰ। ਹਾਂਜੀ, ਜੇਤੂ ਕਰਾਰ।
ਮੁੱਕ ਲਿਆ ਕੰਮ ਹੁਣ, ਮੇਲਾ ਮੁੱਕ ਗਿਆ, ਚਲੋ।
ਜਿੱਤਿਆ ਕੌਣ ਹੈ? ਜਿਹੜਾ ਚੰਡੀਗੜ੍ਹ ਵਾਲਾ, ਚੰਡੀਗੜ੍ਹ ਵਾਲਾ। ਹਾਂਜੀ, ਉਧਰ ਸੁਖਦੇਵ ਸਿੰਘ ਜੀ ਸਾਡੇ ਭਰਾ ਫੌਜੀ। ਫੋਟੋ ਫੋਟੋ ਕਰਾ ਲਿਓ ਇੱਕ।
ਲਈ ਤੁਸੀਂ ਜੀ
बेसिकली मैं अ, हरियाणा से हूँ, सोनीपत से, लेकिन मेरा नाम आशीष है।
ਨਾਮ?
मैं बेसिकली हरियाणा सोनीपत से हूँ, लेकिन मेरा बोर्न एंड ब्रॉटअप चंडीगढ़ से है। मैंने स्टडीज़ वगैरह सारी चंडीगढ़ में करी है।
ਅਹ ਕਿੰਨੇ ਕੁ ਜਿਹੜੇ ਮੈਡਲ ਤੁਸੀਂ ਜਿੱਤ ਚੁੱਕੇ ਹੋ ਜਾਂ ਕੁਛ?
मैंने अभी दो अभी पिछले साल दो हज़ार तेईस में नेशनल गेम्स हुई थी गोवा में, वो मतलब उसे मिनी ओलंपिक बोल देते हैं इंडिया के, क्योंकि चार साल में एक बार ही होता है। उसे मैंने हैवी वेट कैटेगरी में गोल्ड मेडल लिया था और मैंने सुमित बुंडू है जो दिल्ली से रेलवे में लग रखे, उनको हराया था, वो अर्जुन अवार्डेड है।
ਕਿਵੇਂ ਦਾ ਤਜਰਬਾ ਰਿਹਾ ਜਿਹੜਾ ਇਸ ਛਿੰਝ ਦਾ?
बहुत अच्छा रहा जी, सब बहुत कोऑपरेटिव थे, सब बहुत अच्छे इंसान हैं, बहुत अच्छा, बहुत अच्छा लगा खेल के।
ਇਸ ਤੋਂ ਪਹਿਲਾਂ ਕਿੰਨੀ ਕੁ ਜਿਹੜੇ ਛਿੰਝ ਨੇ ਤੁਸੀਂ ਜਿੱਤ ਚੁੱਕੇ ਹੋ?
ये ऐसे तो पता नहीं जी, खेलते रहते हैं, जीत हार तो जी देखो गेम का एक पार्ट है। जब हारते हैं तो उससे सीख लेते हैं, जब जीतते हैं तो हाथ जोड़ते हैं भगवान को।
ਹੋਰ ਪਹਿਲਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
कुछ नहीं जी, हार्ड वर्क ही एक वो है मेरी तरफ से कि हार्ड वर्क करते रहो। मतलब हार जीत तो लगी रहती है, लेकिन हार्ड वर्क एक ऐसी चीज़ है जो हमेशा इंप्रूव करती है इंसान।
Thank you.
Thank you very much.